ਹੁਣ ਚੱਲੇ ਆਂ ਜੀ ਅਸੀਂ ਤਾਸ਼ੀ ਟਜਟੋਂਗ। ਹਾਂ, ਸਾਨੂੰ ਪ੍ਰੋਨਾਂਸ ਨਹੀਂ ਕਰਨਾ ਆਉਂਦਾ ਇਹਨਾਂ ਦੇ ਜਿਹੜੇ ਨਾਮ ਹੈਗੇ ਆ। ਸੋ ਚੱਲ ਕੇ ਦੇਖਾਂਗੇ ਤੇ ਇੱਥੇ ਫਿਰ ਦਿਖਾਉਂਦੇ ਆ। ਬੱਚੇ ਸਕੂਲਾਂ ਤੇ ਜਾਂਦੇ ਆ। ਤੇ ਹੁਣ ਇੱਥੋਂ ਚੱਲੇ ਆ ਵਾਂਗਡਿਊ ਮੋਨੈਸਟਰੀ। ਇਹ ਥੱਲੇ ਇੱਕ ਕਲਾਸ 1 ਤੋਂ ਕਲਾਸ 8 ਤੱਕ ਦੀ ਮੋਨੈਸਟਰੀ ਹੈਗੀ ਹੈ। ਮੋਨੈਸਟਰੀ ਸਕੂਲ ਨੂੰ ਬੋਲਦੇ ਆ ਇੱਥੇ, ਜਿੱਥੇ ਭਿਕਸ਼ੂਜ਼ ਨੂੰ ਐਜੂਕੇਸ਼ਨ ਦਿੱਤੀ ਜਾਂਦੀ ਹੈ free. Hello, how are you? Fine. ਤੇ ਆਹ ਰਾਹ ਹੈਗਾ ਉੱਪਰ ਜਾਣ ਦਾ। ਇੱਥੋਂ ਲੱਗਣਾ ਸ਼ਾਇਦ ਸਾਨੂੰ ਅੱਧਾ ਘੰਟਾ। ਆ ਜੀ, ਰਾਹ ਬੜਾ ਕੱਚਾ ਜਿਹਾ ਹੈਗਾ। ਅੱਜ ਇਸ ਸਕੂਲ ਦੇ ਵਿੱਚ ਇਹਨਾਂ ਦੇ ਟੀਚਰ ਨੇ ਦੱਸਿਆ ਕਿ ਸੈਚਰਡੇ ਹੈ ਤੇ ਹਾਫ ਡੇ ਹੈ ਔਰ ਸਫਾਈ ਸਫੂਈ ਕਰਾ ਰਹੇ ਆ। ਤੇ ਇਹਨਾਂ ਦਾ ਗਰਾਊਂਡ ਹੈਗਾ ਔਰ ਉੱਪਰ ਨੂੰ ਚੱਲੇ ਆ। ਲਓ ਜੀ, ਹੁਣ ਤੇ ਅਸੀਂ ਆਲਮੋਸਟ ਪਹੁੰਚਣ ਵਾਲੇ ਹੈਗੇ ਆ। ਥੋੜ੍ਹਾ ਜਿਹਾ ਸਮਾਂ ਹੋਰ ਲੱਗੂਗਾ। ਪਹਿਲਾਂ ਬੁੱਧ ਦਾ ਸਟੈਚੂ ਦੇਖਿਆ, ਫਿਰ ਟਾਕਿਨ ਰਿਜ਼ਰਵ, ਤੇ ਇਹ ਮੋਨੈਸਟਰੀ ਹੈਗੀ ਆ ਉੱਪਰ। ਤੋ ਇਹਦੇ ਵਿੱਚ ਇੱਕ ਛੋਟਾ ਜਿਹਾ ਟਰੈਕ ਮਿਲ ਗਿਆ। ਇਹ ਰਾਹ ਸੀਗਾ, ਅਸੀਂ ਥੱਲੇ ਚੜ੍ਹ ਕੇ ਉੱਪਰ ਆਏ ਆ। ਤੇ ਉਹ ਸਾਹਮਣੇ ਮੋਨੈਸਟਰੀ ਹੈਗੀ ਆ, 200 ਮੀਟਰ ਹੋਰ ਰਹਿ ਗਈ ਆ। ਉੱਪਰ ਜਾਂਦੇ ਆ ਜੀ, ਸਾਨੂੰ ਆ ਸਾਈਕਲਿਸਟ ਮਿਲੇ ਆ, ਇੱਥੇ ਸਾਹ ਲੈਣ ਵਾਸਤੇ ਖੜੇ ਆ। ਇਹ ਉਸ ਪਾਸੋਂ ਦੀ ਆਏ ਆ ਤੇ ਇੱਧਰ ਦੀ ਇਹ ਇੱਧਰ ਦੀ ਵਾਪਸ ਚੱਲੇ ਆ। Okay. Have a nice day.
Yes. Bye.
Yeah.
Namaste.
Namaste, namaste. <laughs> Thank you. ਉੱਪਰ ਮੋਨੈਸਟਰੀ ਵੱਲ ਜਾਂਦੇ ਆ ਅਸੀਂ ਇੱਥੇ ਥੋੜੀ ਦੇਰ ਰੈਸਟ ਕੀਤਾ ਆ ਤੇ ਇੱਥੋਂ ਮੈਨੂੰ ਅੱਜ ਥਿੰਪੂ ਦੇ ਸਾਰੇ ਪੁਆਇੰਟ ਇੱਕ ਥਾਂ ਤੋਂ ਹੀ ਮਿਲ ਗਏ ਆ। ਜਿਹੜਾ ਸਵੇਰੇ ਅਸੀਂ ਦੇਖਿਆ, ਆਹ ਸੀਗਾ ਬੁੱਧ ਪੁਆਇੰਟ। ਸਭ ਤੋਂ ਪਹਿਲਾਂ ਅੱਜ ਦੇ ਦਿਨ ਦੀ ਸ਼ੁਰੂਆਤ ਇੱਥੋਂ ਹੋਈ ਸਾਡੀ। ਤੇ ਉਸ ਤੋਂ ਬਾਅਦ ਇੱਕ ਟਾਕਿਨ ਰਿਜ਼ਰਵ ਗਏ ਸੀਗੇ, ਉਹ ਇੱਥੋਂ ਨਹੀਂ ਵਿਜ਼ੀਬਲ। ਤੇ ਜਿਹੜੇ ਅਸੀਂ ਡਜੋਂਗ ਗਏ ਸੀਗੇ, ਜਿੱਥੇ ਇੱਕ ਸੈਕਟਰੀਏਟ ਬਿਲਡਿੰਗ ਹੈਗੀ ਆ, ਉਹਦੇ ਅੰਦਰ ਅਲਾਊਡ ਨਹੀਂ ਸੀਗਾ ਤੇ ਬਟ ਅਸੀਂ ਬਾਹਰ ਜਾ ਕੇ ਆਏ ਸੀਗੇ, ਉਹ ਇਹ ਹੈਗੀ ਆ। ਦੇਖੋ ਕਿਆ ਖੂਬਸੂਰਤ ਇੱਥੇ ਦੀਆਂ ਪਹਾੜੀਆਂ ਤੇ ਇਹ ਪਾਈਨ ਟਰੀਜ਼, ਇਹਨਾਂ ਨਾਲ ਲੱਗੇ ਇਹ ਫਲ ਇਸ ਟਾਈਮ ਪੱਕ ਰਹੇ ਹੈਗੇ ਆ। ਤੇ ਸਾਡੀ ਮੰਜ਼ਿਲ ਹੁਣ ਨੇੜੇ ਆ ਤੇ ਚੱਲਦੇ ਆ ਥੋੜੀ ਦੇਰ ਬਾਅਦ।
ਲਓ ਜੀ, 1 ਘੰਟਾ ਤੇ 5 ਮਿੰਟ ਦੇ ਟਰੈਕ ਤੋਂ ਬਾਅਦ ਅਸੀਂ ਹੁਣ ਆਹ ਸਾਹਮਣੇ ਵੈਂਗਡਿਊ ਮੋਨੈਸਟਰੀ ਦੇ ਕੋਲ ਪਹੁੰਚ ਗਏ ਹਾਂ। ਤੋ ਲਗਭਗ ਸਵਾ ਘੰਟਾ ਦੇ ਕਰੀਬ ਸਮਾਂ ਲੱਗਦਾ ਆ ਥੱਲੇ ਵਾਲੀ ਮੋਨੈਸਟਰੀ ਤੋਂ ਉੱਪਰ ਆਉਣ ਤੱਕ। ਔਰ ਅਸੀਂ ਆਰਾਮ ਨਾਲ ਹੀ ਆਏ ਹਾਂ, ਕਾਹਲੀ ਨਹੀਂ ਸੀ ਸਾਨੂੰ। ਲਓ ਜੀ, ਇਹ ਸੀਗੀ ਮੋਨੈਸਟਰੀ ਤੇ ਅਸੀਂ ਇਹਦੇ ਬੈਕ ਸਾਈਡ ਤੇ ਖੜੇ ਹਾਂ। ਚੱਲਦੇ ਹਾਂ ਇਹਦੇ ਫਰੰਟ ਸਾਈਡ ਵੱਲ। ਇਹ ਹੈ ਜੀ ਇਹਦਾ ਫਰੰਟ ਸਾਈਡ। ਉਹ ਜਾਣ ਦੇ, ਜਾਣ ਦੇ ਬਈ, ਜਾਣ ਦੇ।
That side is like you can ride bike.
Motorable way this side. No, they came from this side. ਇੱਥੇ ਸਾਨੂੰ ਇਹ ਕੁੱਤੇ ਨਹੀਂ ਸੀ ਆਉਣ ਦੇ ਰਹੇ ਤੇ ਅਸੀਂ ਫਿਰ ਇਹਨਾਂ ਲੋਕਲਸ ਦੇ ਨਾਲ ਹੀ ਸੋਚਿਆ ਕਿ ਅਸੀਂ ਇਹਨਾਂ ਨਾਲ ਚੱਲ ਕੇ ਹੀ ਦੇਖਦੇ ਹਾਂ। ਇਹ ਵੀ ਅੰਦਰ ਚੱਲੇ ਆ ਮੋਨੈਸਟਰੀ ਦੇਖਣ।
There's another monastery.
Oh, there. Okay.
ਇਹ ਮੋਨੈਸਟਰੀ ਹੁਣੇ ਅੰਦਰ ਵਿਜ਼ਿਟ ਕਰਕੇ ਆਏ ਆ ਅੰਦਰ, ਕਿਉਂਕਿ ਇੱਥੇ ਸਾਰੇ ਟੈਂਪਲਸ ਵਾਂਗੂ ਇੱਥੇ ਵੀ ਵੀਡੀਓ ਨਹੀਂ ਅਲਾਊਡ ਹੈਗੀ ਹੈ। ਤਾਂ ਇਹ 1715 ਈਸਵੀ 'ਚ ਇੱਥੋਂ ਦੇ ਰਾਜੇ ਨੇ ਬਣਵਾਇਆ ਸੀਗਾ, ਜਿਹਨੇ ਆਪਣੇ ਸਿੰਸ ਤੋਂ ਛੁਟਕਾਰਾ ਲੈਣ ਵਾਸਤੇ। ਤੋ ਇਹ ਅੰਦਰ ਸਾਰਾ ਕੁਝ ਓਰੀਜਨਲ ਉਸੇ ਵੇਲੇ ਦਾ ਹੈਗਾ ਤੇ 400 ਸਾਲਾ ਪੁਰਾਣਾ ਸਕ੍ਰਿਪਚਰ ਵੀ ਇੱਥੇ ਅੰਦਰ ਪਏ ਹੈਗੇ ਆ, ਜਿਹੜੇ ਪੁਨਾਖਾ ਤੋਂ ਇਹਨਾਂ ਨੇ ਲਿਆ ਕੇ ਰੱਖੇ ਆ। ਤੋ ਇਹ ਸੀ ਇੱਥੇ ਵਾਗਡਿਊ ਮੋਨੈਸਟਰੀ। ਇਹ ਤਕਰੀਬਨ 308 ਸਾਲ ਪੁਰਾਣੀ ਹੈਗੀ ਹੈ। ਇਹ ਸੀ ਜੀ ਸਾਹਮਣੇ ਵਾਗਡਿਊ ਮੋਨੈਸਟਰੀ। ਬਹੁਤ ਹੀ ਵਧੀਆ ਰਹੀ ਇਹ ਲਾਸਟ ਦੇ ਵਿੱਚ ਅੱਜ ਦੇ ਥਿੰਪੂ ਦੇ ਟ੍ਰਿਪ ਦੇ ਵਿੱਚ। ਹੁਣ ਚੱਲੇ ਹਾਂ ਅਸੀਂ ਦੂਸਰੇ ਰਸਤੇ। ਇੱਧਰ BBS tower ਹੈਗਾ, ਡਰਾਈਵਰ ਇੱਧਰ ਆਏਗਾ ਸਾਡਾ ਤੇ ਉੱਥੋਂ ਅਸੀਂ ਜਾਵਾਂਗੇ ਆਪਣੇ ਹੋਟਲ। ਬਹੁਤ ਖੂਬਸੂਰਤ ਟੈਰਨ ਹੈਗੀ ਹੈ ਇਹ। ਜੇ ਮੈਂ ਇਹਨੂੰ ਸਵਿਟਜ਼ਰਲੈਂਡ ਨਾਲ ਵੀ ਮਿਲਾਵਾਂ ਤੇ ਕੋਈ ਅਤਕਥਨੀ ਨਹੀਂ ਹੋਏਗੀ। ਆ ਤੁਸੀਂ ਬਿਊਟੀ ਦੇਖੋ ਇੱਥੋਂ ਦੇ ਪਹਾੜਾਂ ਦੇ ਉੱਤੇ ਚੀੜ ਦੇ ਦਰਖਤ ਦੀਆਂ ਲਾਈਨਾਂ। ਇਹ ਭੂਟਾਨੀ ਝੰਡਾ ਲਹਿਰਾ ਰਿਹਾ ਇੱਥੇ। ਇਹ ਸੈਕਟਰੀਏਟ ਬਿਲਡਿੰਗ ਹੈਗੀ, ਕੋਈ ਸਾਇੰਸ ਰਿਸਰਚ ਇੰਸਟੀਚਿਊਟ ਹੈਗਾ ਭੂਟਾਨ ਦਾ ਥਿੰਪੂ ਦੇ ਵਿੱਚ। ਬਹੁਤ ਯਾਦਗਾਰ ਸਫ਼ਰ ਰਹੇਗਾ ਇਹ, ਹਮੇਸ਼ਾ ਯਾਦ ਰਹੇਗਾ। ਬਹੁਤ ਵਧੀਆ ਟਰੈਕਿੰਗ ਔਰ ਬਹੁਤ ਹੀ ਸੋਹਣੇ ਖੂਬਸੂਰਤ ਐਨਵਾਇਰਮੈਂਟ ਵਿੱਚ।
ਡਰਾਈਵਰ, ਇਹ ਸਾਡਾ ਡਰਾਈਵਰ ਸੀਗਾ, ਇਹਨੇ ਸਾਨੂੰ ਲਾਹਿਆ ਉੱਥੇ ਗਲਤ ਪਾਸੇ ਤੇ ਇਹ ਵੀ ਸਜ਼ਾ ਭੁਗਤ ਰਿਹਾ। ਹੁਣ ਇਸ ਪਾਸੋਂ ਆਇਆ। ਇਹ ਰਾਹ ਅਸਲ 'ਚ ਇਹ ਰਾਹ ਸੀਗਾ, ਇਹ ਪਲੇਨ ਰਸਤਾ ਸੀਗਾ, ਇਹਨੂੰ ਵਿਚਾਰੇ ਨੂੰ ਪਤਾ ਨਹੀਂ ਸੀਗਾ ਤੇ ਹੁਣ ਆਇਆ, ਇਹ ਸੌਰੀ ਵੀ ਫੀਲ ਕਰ ਰਿਹਾ।
Taxi driver.
Thimphu का टैक्सी ड्राइवर, अनजान टैक्सी ड्राइवर, कोई बात नहीं। ये आ रहा टैक्सी ड्राइवर, इसका पूरा एड्रेस दिखाओ जरा। हाँ, ਚਲੋ, ਇਹਨੂੰ ਪਤਾ ਨਹੀਂ ਸੀ। अभी रास्ता ठीक है। चलो, कोई बात नहीं, हो जाता है कभी कभी ऐसे। चलो चलो, अभी चलते हैं। पहुंच गए जी। हैं? कौन सा BBS tower? अच्छा, ये पीछे ये था BBS tower. ਅਸਲ 'ਚ ਇੱਥੇ ਲਿਆਉਣਾ ਸੀਗਾ ਇਹਨੇ, ਇਹ ਸੀ ਪੁਆਇੰਟ। ਅੱਗੇ ਤੋਂ ਕਿਸੇ ਨੇ ਵੀ ਆਉਣਾ ਇਸ ਮੋਨੈਸਟਰੀ ਤਾਂ BBS tower ਇਸ ਜਗ੍ਹਾ ਤੇ ਆਉਣਾ। ਇੱਥੇ ਪਾਰਕਿੰਗ ਵੀ ਹੈਗੀ ਆ, ਇੱਥੋਂ ਹੀ ਰਾਹ ਆ ਅਸਲੀ। ਇਹਨੇ ਵਿਚਾਰੇ ਨੇ ਸਾਨੂੰ ਨਾ ਦੂਜੇ ਜਗ੍ਹਾ ਤੇ ਉਤਾਰਤਾ ਸੀਗਾ, ਇਹਨੂੰ ਪਤਾ ਨਹੀਂ ਸੀਗਾ। ਕੋਈ ਗੱਲ ਨਹੀਂ, ਚਲੋ ਬਾਈ, ਚਲੀਏ ਜੀ।
इधर से ठीक है ना सर, हाँ?
हाँ।
रास्ता।
हाँ, ठीक है।
हाँ सर, हाँ, ये तो अच्छा। हम तो फर्स्ट।
ਇਹ ਪਾਰਲੀਮੈਂਟ ਹੈਗੀ ਆ ਥਿੰਪੂ ਦੀ ਤੇ ਇੱਥੋਂ ਹੀ ਤੁਹਾਨੂੰ ਇਹ ਉੱਪਰ ਇਹ ਟੌਪ ਦੇ ਉੱਤੇ ਇਹ ਜਿਹੜੀ ਲਾਈਟ ਦਿਖ ਰਹੀ ਹੈ, ਇਹ ਬੁੱਧਾ ਪੁਆਇੰਟ ਦੀ ਹੈਗੀ ਹੈ। ਹਾਂਜੀ, ਆਹ ਮਿਲੋ ਜੀ ਮੇਰੇ ਦੋਸਤ ਅੰਸ਼ੂ ਅਰੋੜਾ ਜੀ। ਇਹ ਮੇਰੇ ਕੁਲੀਗ ਸੀਗੇ 2002 ਤੋਂ ਲੈ ਕੇ 2007 ਤੱਕ ਅਸੀਂ ITI ਦੇ ਵਿੱਚ ਇਕੱਠੇ ਰਹੇ ਹਾਂ ਤੇ ਅੱਜ ਇਹਨਾਂ ਦੀ ਬਦੌਲਤ ਹੀ ਮੈਂ ਇਹ ਜਿਹੜਾ ਰਾਜੇ ਦਾ ਮਹਿਲ ਵੀ ਅਸੀਂ ਇੱਥੋਂ ਦੇਖ ਸਕੇ ਹਾਂ ਤੇ ਰਾਤੀ ਹੁਣ ਸਾਨੂੰ ਇਹ ਘੁਮਾ ਰਹੇ ਆ ਥਿੰਪੂ 'ਚ। ਬਹੁਤ ਬਹੁਤ ਧੰਨਵਾਦ ਅੰਸ਼ੂ ਜੀ।
Enjoy the trip.
Yeah. <laughs> ਨੂੰ ਮੈਂ ਬੈਂਕਾਕ 'ਚ ਵੀ ਮਿਲਿਆ ਸੀਗਾ ਤੇ ਹੁਣ ਭੂਟਾਨ ਸੀਗੇ ਤੇ ਭੂਟਾਨ 'ਚ ਵੀ ਇਹਨਾਂ ਨੂੰ ਮੈਂ ਘੇਰ ਲਿਆ ਇੱਥੇ। ਵਾਹ ਜੀ, ਬਹੁਤ ਧੰਨਵਾਦ ਸਰ। ਅੱਛਾ ਲੱਗਦਾ ਆ, ਨਾਲੇ ਤੇ ਪੁਰਾਣੇ ਦੋਸਤਾਂ ਨੂੰ ਮਿਲੇ ਆ ਤੇ ਨਾਲੇ ਫਿਰ ਬਾਹਰਲੇ ਦੇਸ਼ ਦੇ ਵਿੱਚ ਕਿਤੇ ਮਿਲੀਏ ਤਾਂ ਮਜ਼ਾ ਜਿਹੜਾ ਡਬਲ ਹੋ ਜਾਂਦਾ। ਇਹ ਰਾਤ ਦੀ ਗੇੜੀ ਲਾਉਂਦੇ ਆ ਥਿੰਪੂ ਦੇ ਵਿੱਚ, ਸਾਡੇ ਮਿੱਤਰ ਨੇ ਇੱਥੇ ਸਾਨੂੰ ਰੋਕ ਕੇ ਤੇ ਇਹ ਮੋਨਾਸਟਰੀ ਦਿਖਾਈ ਹੈ ਤੇ ਬਹੁਤ ਸੋਹਣੀ ਹੈ। ਇਹਦੀਆਂ ਲਾਈਟਾਂ ਦੇਖੋ ਤੁਸੀਂ ਕਿਵੇਂ ਜਗਮਗਾ ਰਹੀ ਹੈ ਮੋਨੈਸਟਰੀ। ਤੇ ਆਹ ਦੇਖੋ। ਔਰ ਇਹ ਰਾਤ ਦਾ ਨਜ਼ਾਰਾ ਥਿੰਪੂ ਦਾ।